ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਨੇ ਤੁਹਾਡੇ ਸਾਰਿਆਂ ਦੇ? ਸਵਾਗਤ ਹੈ ਤੁਹਾਡਾ ਸਾਡੇ YouTube channel Road to Punjab ਉੱਪਰ। ਅੱਜ ਆਪਾਂ ਉਹਨਾਂ ਬਾਰੇ ਗੱਲ ਕਰਨ ਜਾ ਰਹੇ ਹਾਂ ਜਿਨ੍ਹਾਂ ਦਾ ਨਾਮ ਇਤਿਹਾਸ ਵਿੱਚ ਸੁਨਹਿਰੀ ਅੱਖਰਾਂ ਨਾਲ ਲਿਖਿਆ ਹੋਇਆ ਹੈ, ਜਿਨ੍ਹਾਂ ਨੇ ਆਪਣੇ ਜੀਵਨ ਵਿੱਚ ਕਾਫੀ ਜੰਗਾਂ ਲੜੀਆਂ ਅਤੇ ਜਿੱਤੀਆਂ। ਹਾਂਜੀ, ਅਸੀਂ ਗੱਲ ਕਰਨ ਜਾ ਰਹੇ ਹਾਂ ਹਰੀ ਸਿੰਘ ਨਲੂਆ ਜੀ ਬਾਰੇ, ਜਿਨ੍ਹਾਂ ਦਾ ਜਨਮ ਸਤਾਰਾਂ ਸੌ ਇਕਾਨਵੇਂ ਈਸਵੀ ਨੂੰ ਗੁੱਜਰਾਂਵਾਲਾ ਪਿੰਡ ਪਾਕਿਸਤਾਨ ਵਿਖੇ ਹੋਇਆ ਸੀ। ਇਹਨਾਂ ਦੇ ਪਿਤਾ ਦਾ ਨਾਮ ਗੁਰਦਿਆਲ ਸਿੰਘ ਅਤੇ ਮਾਤਾ ਦਾ ਨਾਮ ਧਰਮ ਕੌਰ ਸੀ। ਇਹਨਾਂ ਦੇ ਦਾਦਾ ਸਰਦਾਰ ਬਿਸ਼ਨ ਸਿੰਘ ਜੀ ਸਨ, ਜੋ ਕਿ ਅਹਿਮਦ ਸ਼ਾਹ ਅਬਦਾਲੀ ਨਾਲ ਲੜਦੇ ਲੜਦੇ ਸ਼ਹੀਦ ਹੋ ਗਏ ਸਨ। ਅਠਾਰਾਂ ਸੌ ਇਕਿਆਸੀ ਈਸਵੀ ਵਿੱਚ ਇੱਕ ਅੰਗਰੇਜ਼ ਜਦੋਂ ਦੁਨੀਆ ਦੇ ਸਭ ਤੋਂ ਜ਼ਿਆਦਾ ਕਾਮਯਾਬ ਜਰਨੈਲਾਂ ਬਾਰੇ ਲਿਖਣ ਲੱਗਦਾ ਹੈ ਤਾਂ ਹਰੀ ਸਿੰਘ ਨਲੂਆ ਜੀ ਦਾ ਨਾਮ ਲਿਖਣ ਸਮੇਂ ਉਸ ਦਾ ਸਿਰ ਝੁਕ ਜਾਂਦਾ ਹੈ। ਉਸ ਦਾ ਕਹਿਣਾ ਸੀ ਕਿ ਲੋਕਾਂ ਦੀ ਨਜ਼ਰ ਵਿੱਚ ਸਿਕੰਦਰ ਮਹਾਨ ਹੋਵੇਗਾ ਤੇ ਕਿਸੇ ਦੀ ਨਜ਼ਰ ਵਿੱਚ ਚੰਗੇਜ਼ ਖਾਂ, ਪਰ ਮੇਰੀ ਨਜ਼ਰ ਵਿੱਚ ਹਰੀ ਸਿੰਘ ਨਲੂਆ ਹੀ ਬਹਾਦਰ ਜਰਨੈਲ ਹੋਵੇਗਾ, ਕਿਉਂਕਿ ਉਸ ਦਾ ਕਹਿਣਾ ਸੀ ਕਿ ਜੇਕਰ ਅੰਗਰੇਜ਼ਾਂ ਜਿੰਨੀ ਸੈਨਾ ਹਰੀ ਸਿੰਘ ਨਲੂਆ ਜੀ ਕੋਲ ਹੁੰਦੀ ਤਾਂ ਉਹ ਪੂਰੀ ਦੁਨੀਆ ਵੀ ਜਿੱਤ ਸਕਦੇ ਸੀ। ਜਦੋਂ ਇਹਨਾਂ ਦੀ ਉਮਰ ਸੱਤ ਸਾਲ ਦੀ ਸੀ ਤਾਂ ਇਹਨਾਂ ਦੇ ਪਿਤਾ ਗੁਰਦਿਆਲ ਸਿੰਘ ਜੀ ਦੁਨੀਆ ਨੂੰ ਛੱਡ ਕੇ ਚਲੇ ਗਏ ਸਨ। ਉਸ ਤੋਂ ਬਾਅਦ ਇਹਨਾਂ ਨੇ ਕੁਝ ਸਮਾਂ ਨਾਨਕੇ ਘਰ ਰਹਿ ਕੇ ਆਪਣੀ ਮਾਤਾ ਜੀ ਦੇ ਨਾਲ ਗੁਜ਼ਾਰਿਆ। ਇਸ ਦੌਰਾਨ ਹਰੀ ਸਿੰਘ ਨਲੂਆ ਜੀ ਪੰਜਾਬੀ, ਫਾਰਸੀ ਤੇ ਨਾਲ ਨਾਲ ਹੋਰ ਕਈ ਭਾਸ਼ਾਵਾਂ ਵੀ ਸਿੱਖ ਚੁੱਕੇ ਸਨ। ਉਹਨਾਂ ਨੇ ਘੋੜਸਵਾਰੀ ਤੇ ਤੀਰ ਅੰਦਾਜ਼ੀ ਵੀ ਸਿੱਖੀ। ਉਸ ਸਮੇਂ maharaja ranjit singh ਹਰ ਬਸੰਤ ਪੰਚਮੀ ਤੇ ਦਰਬਾਰ ਸਜਾਇਆ ਕਰਦੇ ਸਨ, ਜਿਸ ਵਿੱਚ ਘੋੜਸਵਾਰੀ ਤੇ ਤੀਰ ਅੰਦਾਜ਼ ਦੇ ਜੌਹਰ ਦਿਖਾਏ ਜਾਂਦੇ ਸਨ। ਜਦੋਂ ਇਹ ਪੰਦਰਾਂ ਸਾਲ ਦੇ ਹੋਏ ਸਨ ਤਾਂ ਇਹਨਾਂ ਨੇ ਉੱਥੇ ਜਾ ਕੇ ਘੋੜਸਵਾਰੀ ਤੇ ਨਾਲ ਨਾਲ ਕਿਰਪਾਨ ਦੇ ਵੱਖਰੇ ਤਰੀਕੇ ਦੇ ਜੌਹਰ ਦਿਖਾਏ। maharaja ranjit singh ਜੀ ਇਹ ਦੇਖ ਕੇ ਬਹੁਤ ਖੁਸ਼ ਹੋਏ ਤੇ ਹਰੀ ਸਿੰਘ ਨੂੰ ਆਪਣੇ ਕੋਲ ਬੁਲਾ ਲਿਆ ਤੇ ਸੋਨੇ ਦਾ ਕੈਂਠਾ ਉਹਨਾਂ ਦੇ ਗਲ ਵਿੱਚ ਪਾ ਦਿੱਤਾ, ਆਪਣੀ ਫੌਜ ਵਿੱਚ ਸ਼ਾਮਲ ਕਰ ਲਿਆ। ਉਸ ਸਮੇਂ ਸਾਰੇ ਪੰਜਾਬ ਉੱਪਰ maharaja ranjit singh ਜੀ ਦਾ ਰਾਜ ਸੀ ਅਤੇ ਉਹ ਆਪਣੀ ਸੈਨਾ ਨੂੰ ਸਿੱਖਿਆ ਦੇਣ ਲਈ ਵਿਦੇਸ਼ਾਂ ਤੋਂ ਆਰਮੀ ਜਨਰਲ ਬੁਲਾਇਆ ਕਰਦੇ ਸਨ। ਇੱਕ ਦਿਨ ਹਰੀ ਸਿੰਘ ਨਲੂਆ ਜੀ maharaja ranjit singh ਨਾਲ ਜੰਗਲ ਵਿੱਚ ਜਾ ਰਹੇ ਸੀ। ਉੱਥੇ ਉਹਨਾਂ ਨੂੰ ਇੱਕ ਸ਼ੇਰ ਮਿਲਿਆ। ਉਹਨਾਂ ਨੇ maharaja ranjit singh ਜੀ ਨੂੰ ਕਿਹਾ ਕਿ ਇਸ ਨਾਲ ਲੜਨ ਦਾ ਪਹਿਲਾ ਹੱਕ ਮੇਰਾ ਬਣਦਾ ਹੈ। ਉਹਨਾਂ ਦੇ ਅੱਗੇ ਹੋ ਕੇ ਸ਼ੇਰ ਦਾ ਸਾਹਮਣਾ ਕੀਤਾ, ਪਰ ਉਹਨਾਂ ਦੇ ਹੱਥ 'ਚੋਂ ਅਚਾਨਕ ਤਲਵਾਰ ਛੁੱਟ ਗਈ ਸੀ। ਫਿਰ ਉਹਨਾਂ ਨੇ ਜੋ ਕੀਤਾ ਉਹ ਹੈਰਾਨ ਕਰ ਦੇਣ ਵਾਲਾ ਸੀ। ਅਕਸਰ ਅਸੀਂ ਦੇਖਦੇ ਹਾਂ ਸ਼ੇਰ ਦਾ ਸ਼ਿਕਾਰ ਨੇਜੇ ਜਾਂ ਬੰਦੂਕ ਨਾਲ ਕੀਤਾ ਜਾਂਦਾ ਹੈ, ਉਹ ਵੀ ਬਹੁਤ ਦੂਰੀ ਬਣਾ ਕੇ, ਪਰ ਸਿੱਖ ਕੌਮ ਦੇ ਇਹ ਮਹਾਨ ਯੋਧੇ ਨੇ ਆਪਣੇ ਗਾਤਰੇ ਦੀ ਕਿਰਪਾ ਨਾਲ ਉਹ ਸ਼ੇਰ ਦਾ ਸ਼ਿਕਾਰ ਕੀਤਾ ਤੇ ਉਸ ਦਾ ਜਬਾੜਾ ਵਿਚਕਾਰ ਤੋਂ ਪਾੜ ਦਿੱਤਾ ਸੀ, ਜਦ ਕਿ ਸ਼ੇਰ ਦੇ ਜਬਾੜੇ ਦਾ ਪ੍ਰੈਸ਼ਰ ਨੌ ਸੌ ਤੋਂ ਲੈ ਕੇ ਗਿਆਰਾਂ ਸੌ ਪਾਉਂਡ ਤੱਕ ਹੁੰਦਾ ਹੈ। ਇਸ ਤੋਂ ਅਸੀਂ ਅੰਦਾਜ਼ਾ ਲਾ ਸਕਦੇ ਹਾਂ ਕਿ ਉਹਨਾਂ ਦੀਆਂ ਬਾਹਾਂ ਵਿੱਚ ਕਿੰਨੀ ਜਾਨ ਹੋਵੇਗੀ।
ਉਸ ਵਕਤ maharaja ranjit singh ਜੀ ਨੇ hari singh ਨੂੰ ਆਪਣੇ ਗਲ ਨਾਲ ਲਾਇਆ ਤੇ ਕਿਹਾ, ਤੂੰ ਮੇਰਾ ਰਾਜਾ ਨਲ ਏ। ਰਾਜਾ ਨਲ ਜੋ ਸ਼ੇਰਾਂ ਦਾ ਸ਼ਿਕਾਰ ਕਰਿਆ ਕਰਦਾ ਸੀ, ਕਿਉਂਕਿ ਉਸਨੇ ਵੀ ਬਿਨਾਂ ਨੇਜੇ ਤੋਂ ਹੀ ਸ਼ੇਰ ਦਾ ਸ਼ਿਕਾਰ ਕੀਤਾ ਸੀ। ਉਸ ਤੋਂ ਬਾਅਦ ਇਹਨਾਂ ਦਾ ਨਾਮ hari singh ਤੋਂ ਹਰੀ ਸਿੰਘ ਨਲੂਆ ਪੈ ਗਿਆ ਅਤੇ ਇਹਨਾਂ ਦੀ ਅੱਧੀ ਜਗੀਰ ਵਿੱਚ ਵਾਧਾ ਕਰ ਦਿੱਤਾ ਗਿਆ। ਉਹਨਾਂ ਵੇਲਿਆਂ ਵਿੱਚ ਇਹਨਾਂ ਦੀ ਸਾਲਾਨਾ ਆਮਦਨ ਨੌ ਲੱਖ ਤਰਾਨਵੇਂ ਹਜ਼ਾਰ ਰੁਪਏ ਸੀ। ਤੁਹਾਨੂੰ ਦੱਸ ਦਈਏ, ਇਹ ਜਰਨੈਲ ਉਸ ਜਗੀਰ ਵਿੱਚੋਂ ਅੱਧੀ ਜਗੀਰ ਦੀ ਰਕਮ ਗੁਰਧਾਮਾਂ 'ਤੇ ਖਰਚ ਕੀਤੀ ਜਾਂਦੀ ਸੀ। ਸਾਹਿਬ ਦਾ ਜੋ ਸੋਨੇ ਦਾ ਗੁੰਬਦ ਸੀ ਉਹ ਵੀ ਅਤੇ ਪਿਸ਼ਾਵਰ ਵਿੱਚ ਬਾਬਾ ਜੋਗ ਜੋਗਾ ਸਿੰਘ ਜੀ ਦਾ ਗੁਰਦੁਆਰਾ ਹੈ, ਇਸ ਤੋਂ ਹੀ ਤਿਆਰ ਕੀਤੇ ਗਏ ਸਨ। ਇੱਥੇ ਜਿੱਥੇ ਗੁਰੂ ਨਾਨਕ ਦੇਵ ਜੀ ਨੇ ਪੱਥਰ ਨੂੰ ਰੋਕ ਕੇ ਬਲੀ ਕੰਧਾਰੀ ਦਾ ਹੰਕਾਰ ਤੋੜਿਆ ਸੀ, ਉਹ ਗੁਰਦੁਆਰਾ ਪੰਜਾ ਸਾਹਿਬ ਵੀ ਇਹਨਾਂ ਵੱਲੋਂ ਹੀ ਤਿਆਰ ਕਰਵਾਇਆ ਗਿਆ ਸੀ। ਇਸ ਤੋਂ ਇਲਾਵਾ ਉਹ ਨਿੱਜੀ ਤੌਰ 'ਤੇ ਆਪਣੇ ਉੱਪਰ ਜਗੀਰ ਦਾ ਇੱਕ ਪੈਸਾ ਵੀ ਨਹੀਂ ਖਰਚਦੇ ਸਨ। ਬਾਕੀ ਰਕਮ ਉਹ ਆਪਣੀ ਫੌਜ ਉੱਪਰ ਖਰਚ ਕਰ ਦਿਆ ਕਰਦੇ ਸਨ। ਤੁਹਾਨੂੰ ਦੱਸ ਦਈਏ, ਜਦੋਂ maharaja ranjit singh ਨੇ ਕਸੂਰ ਸ਼ਹਿਰ ਫਤਿਹ ਕੀਤਾ ਸੀ ਤਾਂ ਉਸ ਸਮੇਂ ਇਹਨਾਂ ਦੇ ਅਹਿਮ ਭੂਮਿਕਾ ਨਿਭਾਈ ਸੀ। ਉਸ ਸਮੇਂ ਇਹਨਾਂ ਦੀ ਉਮਰ ਸਾਢੇ ਪੰਦਰਾਂ ਸਾਲ ਦੀ ਸੀ। ਇਸ ਤੋਂ ਅਸੀਂ ਅੰਦਾਜ਼ਾ ਲਾ ਸਕਦੇ ਹਾਂ ਕਿ ਉਹਨਾਂ ਦੀ ਸ਼ਸਤਰ ਵਿੱਦਿਆ ਕਿਵੇਂ ਦੀ ਹੋਵੇਗੀ। ਉਸ ਤੋਂ ਬਾਅਦ ਹਰੀ ਸਿੰਘ ਨਲੂਆ ਸੁਲਤਾਨ ਦੀ ਜੰਗ ਲੜਿਆ ਤੇ ਬਹੁਤ ਜ਼ਖਮੀ ਹੋ ਗਏ ਹੋ ਗਿਆ ਸੀ। maharaja ranjit singh ਜੀ ਨੂੰ ਪਤਾ ਲੱਗਿਆ ਤੇ ਉਹਨਾਂ ਨੇ ਸੁਲਤਾਨ ਫਤਿਹ ਕਰ ਲਿਆ। ਉਸ ਸਮੇਂ ਹਰੀ ਸਿੰਘ ਨਲੂਆ ਜੀ ਨੂੰ ਛੇ ਮਹੀਨੇ ਲੱਗ ਗਏ ਸਨ ਠੀਕ ਹੋਣ ਲਈ। ਜਦੋਂ ਉਹ ਠੀਕ ਹੋਏ ਤਾਂ ਹਰੀ ਸਿੰਘ ਨਲੂਆ ਜੀ maharaja ranjit singh ਜੀ ਦੇ ਦਰਬਾਰ ਵਿੱਚ ਪਹੁੰਚੇ ਤਾਂ maharaja ranjit singh ਨੇ ਉਹਨਾਂ ਨੂੰ ਜਗੀਰ ਬਖਸ਼ੀ। ਅੰਤਲੇ ਸਮੇਂ ਹਰੀ ਸਿੰਘ ਨਲੂਆ ਜੀ ਦੀ ਜਗੀਰ ਸਿੱਖ ਰਾਜ ਵਿੱਚ ਸਭ ਤੋਂ ਜ਼ਿਆਦਾ ਸੀ, ਜਿਸ ਤੋਂ ਬਾਅਦ ਉਹ ਬਹੁਤ ਜੰਗਾਂ ਜਿੱਤਦੇ ਰਹੇ ਅਤੇ ਜਿੱਤਦੇ ਜਿੱਤਦੇ ਕਸ਼ਮੀਰ ਨੂੰ ਵੀ ਸਿੱਖ ਰਾਜ ਵਿੱਚ ਰਲਾ ਲਿਆ। ਪਿਸ਼ਾਵਰ ਦਾ ਗਵਰਨਰ ਬਣ ਕੇ ਹਰੀ ਸਿੰਘ ਨਲੂਆ ਕਈ ਕਿਲ੍ਹੇ ਨਵੇਂ ਬਣਾ ਰਿਹਾ ਸੀ। ਜਦੋਂ ਨਾਸਰ ਖਾਨ ਨੂੰ ਪਤਾ ਲੱਗਿਆ ਤਾਂ ਹਰੀ ਸਿੰਘ ਨਲੂਏ ਨੇ ਦਰਿਆਈ ਖੈਬਰ 'ਤੇ ਕਬਜ਼ਾ ਕਰ ਲਿਆ ਹੈ, ਤਾਂ ਉਸਨੇ ਆਪਦੇ ਪੁੱਤਰ ਨੂੰ ਕਿਹਾ, ਚੱਲ ਆਪਣਾ ਸਮਾਨ ਚੱਕ ਤੇ ਇੱਥੋਂ ਚੱਲੀਏ, ਕਿਤੇ ਹਰੀ ਸਿੰਘ ਨਲੂਆ ਆਪਣਾ ਨੁਕਸਾਨ ਨਾ ਕਰ ਦੇਵੇ। ਫਿਰ ਉਸਦਾ ਪੁੱਤਰ ਆਪਣੀ ਮੰਗੇਤਰ ਬਾਨੋ ਕੋਲ ਚਲਾ ਗਿਆ, ਜਿਸ ਨਾਲ ਉਸਦਾ ਨਿਕਾਹ ਹੋਣਾ ਸੀ। ਉਸਨੇ ਬਾਨੋ ਨੂੰ ਕਿਹਾ, ਚੱਲ ਆਪਾਂ ਇੱਥੋਂ ਛੱਡ ਕੇ ਚੱਲੀਏ, ਕਿਉਂਕਿ ਹਰੀ ਸਿੰਘ ਨਲੂਆ ਇੱਥੇ ਪਹੁੰਚ ਚੁੱਕਾ ਹੈ ਤੇ ਅਸੀਂ ਉਹਦੇ ਸਾਹਮਣੇ ਮੈਦਾਨ ਵਿੱਚ ਨਹੀਂ ਖੜ੍ਹ ਸਕਦੇ। ਅਤੇ ਬਾਨੋ ਕਹਿੰਦੀ, ਤੂੰ ਤਾਂ ਕਹਿੰਦਾ ਸੀ ਮੇਰੇ ਅੱਗੇ ਪਹਾੜ ਡਿੱਗ ਪੈਂਦੇ ਨੇ, ਜਦੋਂ ਮੈਂ ਤੀਰ ਚੱਕਦਾ ਮੇਰੇ ਅੱਗੇ ਕੋਈ ਦੁਸ਼ਮਣ ਨਹੀਂ ਖੜ੍ਹਦਾ। ਹਾਲੇ ਤਾਂ ਹਰੀ ਸਿੰਘ ਹਰੀ ਸਿੰਘ ਆਇਆ ਹੀ ਆ, ਤੂੰ ਪਹਿਲਾਂ ਹੀ ਡਰੀ ਜਾ ਰਿਹਾ। ਹੁਣ ਕਿੱਥੇ ਗਈ ਤੇਰੀ ਦਲੇਰੀ, ਕਿੱਥੇ ਆ ਤੇਰੀ ਬਹਾਦਰੀ? ਮੈਂ ਤੇਰੇ ਨਾਲ ਵਿਆਹ ਲਈ ਹਾਂ ਇਸ ਇਹ ਸੋਚ ਕੇ ਕੀਤੀ ਸੀ ਕਿ ਤੂੰ ਦਰਿਆਈ ਖੈਬਰ ਦੇ ਸਾਰੇ ਪਠਾਨਾਂ 'ਚੋਂ ਬਹਾਦਰ ਜਰਨੈਲ ਹੋਵੇਂਗਾ, ਪਰ ਤੂੰ ਤਾਂ ਵੱਡਾ ਡਰਪੋਕ ਨਿਕਲਿਆ। ਫਿਰ ਬਾਨੋ ਕਹਿੰਦੀ, ਅਜਿਹਾ ਕਿਹੜਾ ਜਰਨੈਲ ਹੈ ਜਿਸ ਤੋਂ ਤੁਸੀਂ ਇੰਨਾ ਡਰਦੇ ਹੋ? ਮੈਂ ਦੇਖਣਾ ਉਸਨੂੰ।
ਫਿਰ ਬਾਨੋ ਉੱਥੇ ਪਹੁੰਚ ਗਈ ਜਿੱਥੇ ਹਰੀ ਸਿੰਘ ਨਲੂਆ ਜੀ ਛੋਟਾ ਜਿਹਾ ਕਿਲ੍ਹਾ ਤਿਆਰ ਕਰਵਾ ਰਹੇ ਸਨ। ਉਹ ਉਹਨਾਂ ਦੇ ਟੈਂਟ ਵਿੱਚ ਪਹੁੰਚ ਗਈ। ਫਿਰ ਸ਼ਾਮ ਨੂੰ ਉਹ ਹਰੀ ਸਿੰਘ ਨਲੂਆ ਜੀ ਦੇ ਸਾਹਮਣੇ ਪਹੁੰਚ ਗਈ। ਬਾਨੋ ਨੇ ਪਹਿਲਾ ਸਵਾਲ ਪੁੱਛਿਆ, ਤੁਸੀਂ ਕੌਣ ਹੋ? ਹਰੀ ਸਿੰਘ ਨਲੂਆ ਜੀ ਨੇ ਕਿਹਾ, ਅਸੀਂ ਗੁਰੂ ਨਾਨਕ ਦੇਵ ਜੀ ਦੇ ਪੁੱਤਰ ਹਾਂ। ਉਸਨੇ ਦੂਜਾ ਸਵਾਲ ਪੁੱਛਿਆ, ਤੁਸੀਂ ਸਾਡੇ ਇਲਾਕੇ 'ਤੇ ਕਬਜ਼ਾ ਕਿਉਂ ਕੀਤਾ ਹੈ? ਹਰੀ ਸਿੰਘ ਨਲੂਆ ਜੀ ਨੇ ਕਿਹਾ, ਅਸੀਂ ਕਿਸੇ ਦੇ ਇਲਾਕੇ 'ਤੇ ਕਬਜ਼ਾ ਨਹੀਂ ਕੀਤਾ, ਅਸੀਂ ਤਾਂ ਆਪਣੇ ਘਰ ਦੀ ਰੱਖਿਆ ਕੀਤੀ ਹੈ। ਉਹ ਬਹੁਤ ਹੈਰਾਨ ਹੋਈ। ਉਸਨੇ ਕਿਹਾ ਕਿ ਮੈਂ ਇਹ ਪ੍ਰਣ ਕੀਤਾ ਸੀ ਕਿ ਮੈਂ ਕਿਸੇ ਬਹਾਦਰ ਦੇ ਘਰ ਨਿਕਾਹ ਕਰਨਾ ਹੈ। ਉਸਨੇ ਹਰੀ ਸਿੰਘ ਨਲੂਆ ਜੀ ਨੂੰ ਕਿਹਾ ਕਿ ਮੈਂ ਚਾਹੁੰਦੀ ਹਾਂ ਮੇਰੀ ਕੁੱਖ 'ਚੋਂ ਤੇਰੇ ਜਿਹਾ ਪੁੱਤਰ ਜਨਮ ਲਵੇ। ਹਰੀ ਸਿੰਘ ਨਲੂਆ ਜੀ ਨੇ ਕਿਹਾ, ਖੁਦਾ ਅੱਗੇ ਇਹ ਫਰਿਆਦ ਕਰਿਆ ਕਰ, ਪੁੱਤਰ ਜਿਹੋ ਜਿਹਾ ਮਰਜ਼ੀ ਹੋਵੇ, ਚੰਗੇ ਅਸੂਲਾਂ ਦਾ ਮਾਲਕ ਹੋਣਾ ਚਾਹੀਦਾ ਹੈ। ਉਸ ਦਾ ਕਹਿਣਾ ਸੀ ਕਿ ਸ਼ਕਲ ਦੀ ਕੋਈ ਅਹਿਮੀਅਤ ਨਹੀਂ ਹੁੰਦੀ, ਬੰਦੇ ਦੇ ਅਸੂਲਾਂ ਦੀ ਅਹਿਮੀਅਤ ਹੁੰਦੀ ਹੈ। ਫਿਰ ਉਹ ਕਹਿੰਦੀ ਕਿ ਮੈਂ ਇਹ ਚਾਹੁੰਦੀ ਹਾਂ ਕਿ ਤੂੰ ਮੇਰੇ ਨਾਲ ਨਿਕਾਹ ਕਰੇ ਤੇ ਫਿਰ ਮੇਰੀ ਕੁੱਖ 'ਚੋਂ ਤੇਰਾ ਪੁੱਤਰ ਪੈਦਾ ਹੋਵੇ। ਉਸ ਸਮੇਂ ਹਰੀ ਸਿੰਘ ਨਲੂਆ ਜੀ ਦਾ ਵਿਆਹ ਹੋ ਚੁੱਕਾ ਸੀ ਤੇ ਉਹਨਾਂ ਦੇ ਘਰ ਦੋ ਪੁੱਤਰ ਵੀ ਸਨ ਅਤੇ ਇੱਕ ਧੀ ਵੀ। ਹਰੀ ਸਿੰਘ ਨਲੂਆ ਜੀ ਨੇ ਕਿਹਾ, ਮੈਂ ਤਾਂ ਪਹਿਲਾਂ ਹੀ ਵਿਆਹਿਆ ਹੋਇਆ, ਤੂੰ ਕੀ ਸੋਚ ਕੇ ਇੱਥੇ ਆਈ ਹੈ? ਤੇ ਉਹ ਕਹਿੰਦੀ, ਬੇਸ਼ੱਕ ਤੁਹਾਡਾ ਨਿਕਾਹ ਹੋਇਆ, ਪਰ ਮੈਨੂੰ ਤੇਰੇ ਤੋਂ ਪੁੱਤਰ ਚਾਹੀਦਾ ਹੈ, ਤੁਸੀਂ ਮੇਰੇ ਨਾਲ ਨਿਕਾਹ ਕਰ ਲਵੋ। ਫਿਰ ਹਰੀ ਸਿੰਘ ਨਲੂਆ ਜੀ ਨੇ ਆਪਣੀ ਤਲਵਾਰ ਚੁੱਕੀ ਅਤੇ ਕਿਹਾ, ਜਲਦੀ ਤੋਂ ਜਲਦੀ ਇੱਥੋਂ ਬਾਹਰ ਹੋ ਜਾ, ਤੂੰ ਇੱਕ ਸਿੱਖ ਨੂੰ ਪਰਖਣ ਲਈ ਆਈ ਹੈ। ਵਾਪਸ ਜਾਂਦੀ ਹੋਈ ਬਾਨੋ ਦੀ ਅੱਖਾਂ ਵਿੱਚ ਹੰਝੂ ਸੀ ਤੇ ਉਹ ਦਰਵਾਜ਼ੇ 'ਤੇ ਜਾ ਕੇ ਰੁਕੀ ਤੇ ਕਿਹਾ, ਮੈਂ ਤਾਂ ਸੁਣਿਆ ਸੀ ਗੁਰੂ ਨਾਨਕ ਜੀ ਦੇ ਦਰ ਤੋਂ ਕੋਈ ਖਾਲੀ ਨਹੀਂ ਗਿਆ ਤੇ ਅੱਜ ਪਠਾਨਾਂ ਦੀ ਕੁੜੀ ਇੱਥੋਂ ਖਾਲੀ ਜਾ ਰਹੀ ਹੈ। ਹਰੀ ਸਿੰਘ ਨਲੂਆ ਜੀ ਨੇ ਕਿਹਾ, ਰੁਕ ਜਾ, ਤੇਰਾ ਨਾਮ ਕੀ ਹੈ? ਉਹਨਾਂ ਕਿਹਾ, ਮੇਰਾ ਨਾਮ ਬਾਨੋ। ਫਿਰ ਉਹਨਾਂ ਨੇ ਇੱਕ ਚਾਦਰ ਨੂੰ ਚੱਕ ਕੇ ਬਾਨੋ ਦੇ ਸਿਰ 'ਤੇ ਰੱਖਿਆ ਤੇ ਸਾਹਮਣੇ ਖਲੋ ਕੇ ਕਿਹਾ ਕਿ ਬਾਨੋ, ਤੂੰ ਚਾਹੁੰਦੀ ਸੀ ਕਿ ਤੇਰੇ ਘਰ ਹਰੀ ਸਿੰਘ ਨਲੂਏ ਵਰਗਾ ਪੁੱਤਰ ਜਨਮ ਲਵੇ ਤੇ ਅੱਜ ਤੋਂ ਤੂੰ ਮੇਰੀ ਮਾਂ ਤੇ ਹਰੀ ਸਿੰਘ ਨਲੂਆ ਤੇਰਾ ਪੁੱਤਰ। ਉਸ ਸਮੇਂ ਹਰੀ ਸਿੰਘ ਨਲੂਏ ਜੀ ਦੀ ਉਮਰ ਬਿਆਲੀ ਸਾਲ ਤੋਂ ਉੱਪਰ ਸੀ। ਜਿਸ ਨੂੰ ਉਹਨਾਂ ਨੇ ਮਾਤਾ ਬਣਾਇਆ, ਉਸ ਬਾਨੋ ਦੀ ਉਮਰ ਉੱਨੀ ਵੀਹ ਸਾਲ ਦੀ ਸੀ। ਸੋ ਇੱਦਾਂ ਦੇ ਸੀ ਸਾਡੇ ਸਿੱਖ ਕੌਮ ਦੇ ਜਰਨੈਲ ਹਰੀ ਸਿੰਘ ਨਲੂਆ ਜੀ। ਸੋ ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਸ਼ੇਅਰ ਜ਼ਰੂਰ ਕਰ ਦਿਓ।